ਅ, ਜੀ ਸਵਾਗਤ ਹੈ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਸਿੱਧੂ ਮੂਸੇਵਾਲੇ ਦਾ ਪਿੰਡ ਮੂਸਾ ਅਤੇ ਤੁਹਾਨੂੰ ਪਤਾ ਆ ਕਿ ਵੱਡਾ ਸਿੱਧੂ ਜਿਹੜਾ ਹੈਗਾ ਕਿਸ ਤਰ੍ਹਾਂ ਇਸ ਦੁਨੀਆ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਚਲਾ ਗਿਆ ਤੇ ਹੁਣ ਛੋਟਾ ਸਿੱਧੂ ਉਰਫ ਸ਼ੁਭਦੀਪ ਮੂਸੇਵਾਲਾ ਜਿਹੜਾ ਹੈਗਾ ਦੁਬਾਰਾ ਇਸ ਦੁਨੀਆ ਤੇ ਆਇਆ ਤੇ ਹਵੇਲੀ ਦੇ ਵਿੱਚ ਉਹਨਾਂ ਪੈਰ ਰੱਖਿਆ। ਤੇ ਦੱਸ ਦਈਏ ਕਿ ਦੁਨੀਆ ਤੱਕ ਨਾਮ ਸਿੱਧੂ ਮੂਸੇਵਾਲਾ ਜੋ ਅੱਜ ਤੱਕ ਫੇਮਸ ਆ, ਉਹ ਨਾਮ ਇੱਕ ਪਿੰਡ ਦੇ ਹੀ ਸੱਤੀ ਨਾਮਕ ਵਿਅਕਤੀ ਨੇ ਰੱਖਿਆ ਸੀ। ਜਦੋਂ ਇਸ ਅ, ਨੌਜਵਾਨ ਦੀ ਦੁਕਾਨ ਇਸ ਪਿੰਡ ਦੇ ਅੱਡੇ ਦੇ ਵਿੱਚ ਹੁੰਦੀ ਸੀ, ਕਟਿੰਗ ਦੀ, ਹੇਅਰ ਡਰੈਸਰ ਦੀ ਦੁਕਾਨ ਹੁੰਦੀ ਸੀ, ਤਾਂ ਉੱਥੇ ਅ, ਅਕਸਰ ਸਿੱਧੂ ਆਉਂਦਾ ਹੁੰਦਾ ਸੀ, ਜਿਹਨੂੰ ਕਿ ਛੋਟੇ ਪਿੰਡ ਦੇ ਨਾਮ ਗੱਗੂ ਨਾਲ ਨਾ ਜਾਣਿਆ ਜਾਂਦਾ ਸੀ। ਤਾਂ ਪਹਿਲਾਂ ਤਾਂ ਸਵਾਗਤ ਕਰਦੇ ਹਾਂ ਸੱਤੀ ਦਾ ਤੇ ਆਖਰ ਪੂਰੀ ਕਹਾਣੀ ਸੁਣਦੇ ਹਾਂ, ਫਿਰ ਅੱਗੇ ਗੱਲਬਾਤ ਕਰਾਂਗੇ। ਸੱਤੀ, ਸਭ ਤੋਂ ਪਹਿਲਾਂ ਤਾਂ ਇੱਕ ਵਾਰ ਫੇਰ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਈ ਜੀ।
ਸੱਤੀ, ਪਹਿਲਾਂ ਤਾਂ ਇਹ ਦੱਸੋ, ਗੱਗੂ ਉਰਫ ਸ਼ੁਭਦੀਪ ਸਿੱਧੂ ਮੂਸੇਵਾਲਾ, ਸਾਨੂੰ ਪਤਾ ਲੱਗਿਆ, ਪਹਿਲਾਂ ਵੀ ਇੰਟਰਵਿਊ ਕੀਤੀ ਹੈ ਕਿ ਨਾਮ ਮੂਸੇਵਾਲਾ ਤੁਸੀਂ ਉਸ ਨੂੰ ਸੁਜੈਸਟ ਕੀਤਾ ਸੀ ਕਿ ਤੁਸੀਂ ਉਸ ਨੂੰ ਉਹ ਆਪਣੇ ਗਾਣਿਆਂ ਵਿੱਚ ਸਿੱਧੂ ਮੂਸੇਵਾਲਾ ਨਾਮ ਆਪਣਾ ਲਿਆ ਕਰੇ, ਇੱਕ ਸੱਚ ਹੈ?
ਅਤੇ ਹਾਂਜੀ ਹਾਂਜੀ ਪਹਿਲਾਂ ਤਾਂ ਜੀ ਸਾਰਿਆਂ ਨੂੰ ਵਧਾਈਆਂ। ਆਪਾਂ ਪਰਮਾਤਮਾ ਨੂੰ ਇਹੀ ਕਹਿੰਦੇ ਹਾਂ ਵੀ ਸਾਰੇ ਦਰਸ਼ਕਾਂ ਨੂੰ ਵਧਾਈਆਂ ਜੋ ਆਪਣਾ ਪਰਮਾਤਮਾ ਨੇ ਸਿੱਧੂ ਵਾਪਸ ਕਰਤਾ।
ਹੂੰ
ਤਾਂ ਆਪਾਂ ਇਹੀ ਕਹਿੰਦੇ ਹਾਂ ਵੀ ਪਰਮਾਤਮਾ ਸਭ ਦੇ ਵਾਸਤੇ ਇਹੀ ਉਹ ਕਰੇ।
ਬਿਲਕੁਲ ਬਿਲਕੁਲ। ਅੱਛਾ, ਸਭ ਤੋਂ ਬਾਅਦ ਦੇ ਵਿੱਚ ਗੱਲ ਕਰਦੇ ਹਾਂ, ਇਹ ਵੀ ਆਪਾਂ ਖੁਸ਼ੀ ਦੀ ਗੱਲ ਆ, ਸਭ ਨੂੰ ਪਤਾ ਆ। ਆ- ਆਖਿਰਕਾਰ ਜਦ ਗੱਗੂ ਨਵਾਂ ਨਵਾਂ ਕਾਲਜ ਪੜ੍ਹਦਾ ਸੀ ਤੇ ਅ, ਗਾਣ ਦਾ ਸ਼ੌਕ ਸੀ, ਦੁਕਾਨ ਦੇ ਵਿੱਚ ਆਇਆ ਫਿਰ ਤੁਹਾਡੇ, ਹਨਾ?
ਹਾਂਜੀ ਹਾਂਜੀ ਉਹਨਾਂ ਨੂੰ ਨਾ ਸ਼ੌਂਕ ਸੀਗਾ ਗਾਉਣ ਦਾ।
ਹੂੰ
ਤਾਂ ਉਹ ਲੁਧਿਆਣੇ ਕਾਲਜ ਪੜ੍ਹਦਾ ਸੀਗਾ।
ਹੂੰ
ਤਾਂ ਕਾਲਜ ਦੇ ਵਿੱਚੋਂ ਆ ਕੇ ਆਪਦੇ ਯਾਰਾਂ ਦੋਸਤਾਂ ਨਾਲ ਆ ਗਿਆ।
ਹੂੰ
ਤਾਂ ਮੇਰੇ ਕੋਲ ਵੈਸੇ ਆਪ ਵੀ ਆ ਜਾਂਦਾ ਸੀਗਾ, ਘੰਟਾ ਘੰਟਾ ਦੋ ਦੋ ਘੰਟੇ ਬੈਠਾ ਰਹਿੰਦਾ ਬਸ। ਹੋਰ ਤਾਂ ਉਹਨੇ ਕਿਤੇ ਜਾਣਾ ਆਉਣਾ ਹੀ ਨਹੀਂ ਸੀਗਾ, ਕਿਉਂਕਿ ਬਸ ਜਾਂ ਮਾੜਾ ਮੋਟਾ ਬਾਲ ਖੇਡਦਾ, ਵਾਲੀਬਾਲ ਖੇਡਦਾ ਜਵਾਕ ਮੁੰਡਿਆਂ ਨਾਲ, ਤਾਂ ਜਾਂ ਬਸ ਦੁਕਾਨ 'ਤੇ ਬਹਿ ਜਾਂਦਾ ਮੇਰੇ ਕੋਲ ਆ ਕੇ।
ਹੂੰ
ਤਾਂ ਇੱਕ ਦਿਨ ਗੀਤ ਰਿਕਾਰਡਿੰਗ ਕਰੀ ਬੈਠਾ ਸੀ ਮੰਨ ਕੇ ਮੋਬਾਇਲ ਦੇ ਵਿੱਚ।
ਹੂੰ ਮੋਬਾਈਲ 'ਚ।
ਤਾਂ ਮੋਬਾਇਲ ਦੇ ਵਿੱਚ ਰਿਕਾਰਡਿੰਗ ਸੁਣ ਕੇ ਮੈਂ ਮੈਨੂੰ ਸੁਣਾਉਣ ਲੱਗ ਗਿਆ। ਮੈਨੂੰ ਕਹਿੰਦਾ ਮੈਂ ਗਾਉਣ ਲੱਗ ਗਿਆ। ਮੈਂ ਕਿਹਾ ਯਾਰ ਤੂੰ, ਮੈਂ ਤਾਂ ਕਦੇ ਇਹੋ ਜਿਹਾ ਸੋਚਿਆ ਨਹੀਂ ਵੀ ਤੂੰ ਗਾਉਣ ਲੱਗ ਗਿਆ।
ਹੂੰ ਹੂੰ
ਮੈਂ ਕਿਹਾ ਨਹੀਂ ਤੂੰ ਲੱਗਦਾ ਸੀਗਾ ਵੀ ਗਾਉਣ ਅਤੇ ਮੈਨੂੰ ਰਿਕਾਰਡਿੰਗ ਸੁਣਾਉਣ ਲੱਗ ਗਿਆ।
ਹੂੰ
ਉਹਦੇ ਵਿੱਚ ਜਿਹੜਾ ਬਾਈ ਨੂੰ ਦਿੱਤਾ ਗੀਤ ਨਿੰਜੇ ਨੂੰ, ਪਹਿਲਾ ਗੀਤ ਲਾਇਸੈਂਸ।
ਹੂੰ ਹੂੰ
ਤਾਂ ਉਹ ਰਿਕਾਰਡਿੰਗ ਸੁਣ ਕੇ ਉਹਨੇ ਪਾਇਆ ਸੀਗਾ ਪਿਛਲਾ ਪਹਿਰਾ ਮਾਨਸਾ ਦਾ ਮੁੰਡਾ ਫੋਕਿਆਂ ਨਹੀਂ ਰੋੜਦਾ। ਤਾਂ ਮੈਂ ਸੁਣ ਕੇ ਮੈਂ ਕਿਹਾ ਵੀ ਆਪਣੇ ਪਿੰਡ ਦਾ ਨਾਮ ਅਤੇ ਨਾਲੇ ਆਪਣਾ ਗੋਤ, ਵੀ ਦੋਨੇ ਚੀਜ਼ਾਂ ਆ ਜਾਣਗੀਆਂ।
ਹੂੰ
ਮੈਂ ਚੌੜ ਕਰਦੇ ਨੇ ਇਹ ਕਹਿ ਤਾ, ਮੈਂ ਕਿਹਾ ਵੀ ਆਪਾਂ ਜੇ ਐਂ ਲਾ ਦਈਏ ਸਿੱਧੂ ਮੂਸੇਵਾਲਾ ਫੋਕੀਆਂ ਨਹੀਂ ਰੋੜਦਾ।
ਹੂੰ
ਤਾਂ ਬਸ ਬਾਈ ਨੇ
ਅਸਰ ਕਰ ਲਿਆ।
ਉੱਥੋਂ ਬਸ ਉਹਨੇ ਪਿੰਡ ਦਾ ਨਾਮ ਪਾਉਣ ਲੱਗ ਗਏ, ਤਾਂ ਪਿੰਡ ਦਾ ਨਾਮ ਬਸ ਚੜ੍ਹ ਗਿਆ ਫਿਰ ਦੁਨੀਆ 'ਚ ਫੇਮਸ ਹੋ ਗਿਆ ਪੂਰਾ।
ਹੂੰ। ਦੁਨੀਆ 'ਚ। ਫਿਰ ਕਦੇ ਇੱਕ ਵਾਰ ਜੇ ਗੱਗੂ ਨੂੰ ਉਰਫ ਸਿੱਧੂ ਨੂੰ ਤੁਸੀਂ ਗੱਲ ਕਹੀ ਆ ਤਾਂ ਦੁਬਾਰਾ ਮਿਲਿਆ? ਉਹ ਕਹਿ ਰਿਹਾ ਸੀ ਵੀ ਯਾਰ ਸੱਤੀ ਇਹਦਾ ਵਧੀਆ ਕੀਤਾ।
ਵਾਧੂ ਮੇਰੀਆਂ ਇੰਸਟਾਗ੍ਰਾਮ 'ਤੇ ਸਟੋਰੀਆਂ ਪਾਉਂਦਾ ਰਿਹਾ।
ਹਾਂ।
ਮੈਂ ਇੱਕ ਦਿਨ ਸ਼ਾਮ ਨੂੰ ਵੀ ਦੁਕਾਨ 'ਤੇ ਜਾਈ ਜਾਂਦਾ ਸੀਗਾ ਉਹਨਾਂ ਦੇ, ਆਪਣਾ ਜਿਹੜਾ ਪੁਰਾਣਾ ਘਰ ਆ ਨਾ ਉਹ, ਹਾਂਜੀ, ਤਾਂ ਉੱਥੇ ਉਹ ਇੱਕ ਜਿੱਥੇ ਡਾਕਟਰ ਵਾਲੀ ਵੀਡੀਓ ਬਣਾਈ ਸੀਗੀ ਗੀਤ ਦੀ,
ਹਾਂਜੀ ਹਾਂਜੀ, ਪਿੰਡ 'ਚ। ਹੂੰ ਹੂੰ
ਅਤੇ ਉਹਦੇ ਵਿੱਚ ਖੜ੍ਹੇ ਸ਼ਾਮ ਨੂੰ ਮੈਨੂੰ ਕਹਿੰਦਾ ਲੰਘ ਗਿਆ। ਮੈਂ ਕਿਹਾ ਵੀ ਮੈਂ ਜਾਣਾ ਸੀਗਾ, ਥੋੜ੍ਹਾ ਜਿਹਾ ਹਨੇਰਾ ਹੋ ਰਿਹਾ ਸੀਗਾ, ਮੈਂ ਕਿਹਾ ਮੈਂ ਘਰੇ ਜਾਣਾ, ਮੈਨੂੰ ਕੰਮ ਹੈ।
ਹੂੰ
ਅਤੇ ਮੈਨੂੰ ਕਹਿੰਦਾ ਐਂ ਕਰਕੇ, ਕਹਿੰਦਾ ਵੀ ਤੂੰ ਆਪਾਂ ਤੇਰੀ ਵੀਡੀਓ ਬਣਾ ਕੇ ਪਾਉਣੀ ਆ, ਕਹਿੰਦਾ ਇੰਸਟਾਗ੍ਰਾਮ 'ਤੇ।
ਹੂੰ, ਓਕੇ।
ਤਾਂ ਸਟੋਰੀ ਪਾਈ ਫਿਰ।
ਆਪਣੇ ਇੰਸਟਾ 'ਤੇ
ਹਾਂ, ਉਹਦੇ ਇੰਸਟਾ 'ਤੇ ਪਾਈ ਸੀਗੀ।
ਸਿੱਧੂ ਨੇ ਕੀ ਬੋਲਿਆ ਫਿਰ ਉਹਦੇ 'ਚ?
ਹਾਂਜੀ ਹਾਂਜੀ। ਮੈਂ ਕਹਿੰਦਾ ਵੀ ਪਿੰਡ ਦਾ ਨਾਮ ਦੇਣ ਵਾਲਾ ਮੈਨੂੰ ਇਹ ਵੇ।
ਸੱਤੀ ਆ।
ਹਾਂਜੀ।
ਖੁਸ਼ੀ ਹੋਈ ਫਿਰ?
ਹਾਂ, ਪੂਰੀ ਖੁਸ਼ੀ ਹੋਈ ਜੀ। ਮੈਂ ਆਪਾਂ ਨੂੰ ਖੜ੍ਹਾ ਕੇ ਤਾਂ ਵੀਡੀਓ ਬਣਾ ਕੇ ਇੰਸਟਾਗ੍ਰਾਮ 'ਤੇ ਚਾੜੀ, ਦੇਖੀ ਲੋਕਾਂ ਨੇ।
ਹੂੰ। ਕਿਆ ਬਾਤ ਹੈ। ਹੂੰ।
ਮੈਨੂੰ ਉਹ ਮੇਰੇ ਕੋਲ ਨਾ ਫੋਨ ਵੈਸੇ ਨੰਬਰ ਹੈ ਨਹੀਂ ਸੀਗਾ, ਵੀ ਛੋਟਾ ਫੋਨ ਸੀਗਾ, ਤਾਂ ਉਹਦੇ ਕੋਲ ਨੰਬਰ ਕਿਤੇ ਹੈ ਨਹੀਂ ਸੀਗਾ ਮੇਰਾ।
ਹਾਂਜੀ।
ਉਹ ਡਾਕਟਰ ਕੋਲ ਨੰਬਰ ਆਈ ਗਏ ਲੋਕਾਂ ਦੇ ਵੀ 'ਚ ਹਾਂ ਵੀ ਕੌਣ ਹੈ।
ਸੱਤੀ ਕੌਣ ਆ? ਹੂੰ।
ਤਾਂ ਡਾਕਟਰ ਕਹਿੰਦਾ ਯਾਰ, ਮੈਂ ਕਹਿੰਦਾ ਕਮਾਲ, ਕਹਿੰਦਾ ਤੂੰ ਪਤੰਦਰਾ, ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਵੀ ਤੁਸੀਂ ਚੋਰੀ ਚੋਰੀ ਆਹ ਕੰਮ ਵੀ ਕਰਿਆ ਹੋਇਆ ਵੀ ਮੰਨ ਕੇ ਤੂੰ ਵੀ ਕਹਿੰਦਾ ਇਹ ਗੱਲਾਂ 'ਚ ਆ ਗਿਆ ਸੀਗਾ।
ਵੀ ਤੂੰ ਵੀ ਫੇਮਸ ਹੋ ਗਿਆ। ਹਾਂ,
ਮੈਂ ਕਿਹਾ ਬਈ ਅਸੀਂ ਤਾਂ ਚੌੜ ਕਰੀ ਜਾਂਦੇ ਸੀਗੇ, ਤਾਂ ਕਰਕੇ ਪਿੰਡ ਦਾ ਨਾਮ ਚੱਲ ਪਿਆ।
ਬਿਲਕੁਲ। ਹੂੰ
ਮੈਂ ਬਹੁਤ ਆਪਣੇ ਪਿੰਡ ਦੀ ਚੜ੍ਹਾਈ ਹੋਈ ਹੈ।
ਹੂੰ
ਆਪਾਂ ਤਾਂ ਐਂ ਕਹਿੰਦੇ ਹਾਂ ਵੀ ਪਰਮਾਤਮਾ ਨੇ ਵਧੀਆ ਹੈ ਨਾ ਸਾਡੇ ਪਿੰਡ ਦੀ ਚੜ੍ਹਾਈ ਕਰੀ ਹੈ। ਤਾਂ ਹੁਣ ਵੀ ਦੁਬਾਰੇ ਫੇਰ ਛੋਟਾ ਸਿੱਧੂ ਆ ਗਿਆ ਛੋਟੇ ਪੈਰੀਂ।
ਹੂੰ।
ਤਾਂ ਬਸ
ਸੱਤੀ, ਜਦੋਂ ਸਿੱਧੂ ਗਿਆ, ਐਡਾ ਵੱਡਾ ਵਰਲਡ ਫੇਮਸ ਨਾਮ ਦੇ ਦਿੱਤਾ, ਅਫਸੋਸ ਸੀ ਉਦੋਂ? ਜਦੋਂ ਸਿੱਧੂ ਗਿਆ ਪੂਰੀ ਦੁਨੀਆ ਨੂੰ ਅਫਸੋਸ ਸੀ, ਬਹੁਤ ਦੁੱਖ ਹੋਇਆ ਉਹ ਇੱਕ ਨਾਮ ਦਿੱਤਾ ਉਹ ਏਡੀ ਜਲਦ ਫੇਮਸ ਹੋ ਕੇ।
ਬਈ ਸਾਡਾ ਸਾਰਾ ਪਿੰਡ ਹੀ ਸੁੰਨ ਸਰਾਂ ਸੀਗਾ ਹਜੇ ਤੱਕ, ਤਾਂ ਹੁਣ ਬਸ ਜਿੱਦੇ ਦਾ ਛੋਟੇ ਪੈਰੀ ਆਇਆ ਬਈ ਲੋਕਾਂ ਨੇ ਰੰਗ ਹੋਲੀ ਵਾਂਗੂ ਖੇਡਿਆ, ਤਾਂ ਪਟਾਕੇ ਸਾਰੀ ਸਾਰੀ ਰਾਤ ਹੀ ਚੱਲੀ ਗਿਆ, ਤਿੰਨ ਦਿਨ ਹੀ ਚੱਲੀ ਗਏ।
ਹੂੰ। ਓਏ ਹੋਏ। ਹੂੰ। ਕਿਆ ਬਾਤ ਹੈ, ਕਿਆ ਬਾਤ ਹੈ। ਕਿਉਂਕਿ ਪਹਿਲਾਂ ਜਦੋਂ ਕੋਈ ਆਉਂਦਾ ਸੀ ਪਿੰਡ 'ਚ ਤਾਂ ਨਮੋਸ਼ੀ ਨਾਲ ਆਉਂਦਾ ਸੀ, ਥੋੜ੍ਹਾ ਜਿਹਾ ਦੁਖੀ ਹੋ ਕੇ ਆਉਂਦਾ ਸੀ, ਦੁਖੀ ਹੋ ਕੇ ਜਾਂਦਾ ਸੀ।
ਹਾਂਜੀ ਹਾਂਜੀ। ਦੁਖੀ ਆ, ਦੁਖੀ ਹੋ ਕੇ ਗੱਲਬਾਤ ਕਰਦਾ ਸੀਗਾ ਜੇ ਕੋਈ ਕਰਦਾ ਸੀਗਾ, ਤਾਂ ਹੁਣ ਆਪਾਂ ਨੂੰ ਖੁਸ਼ੀ ਦੁਬਾਰਾ ਹੁਣ ਹੁਣ ਤਾਂ ਇੰਨੀ ਖੁਸ਼ੀ ਹੋਈ ਹੈ ਵੀ ਪਰਮਾਤਮਾ ਨੇ ਦੁਬਾਰੇ ਵਾਪਸ।
ਹਾਂ, ਘੱਟੋ ਘੱਟ ਖੁਸ਼ ਹੋਣ ਦਾ ਮੌਕਾ ਮਿਲਿਆ। ਕਿਆ ਬਾਤ ਹੈ। ਤੇ ਅੱਛਾ, ਜਦੋਂ ਸੱਤੀ ਪਤਾ ਲੱਗਿਆ ਵਾਕਈ ਕਿ ਯਾਰ ਵਾਕਈ ਛੋਟੇ ਪੈਰੀ ਸਿੱਧੂ ਇਸ ਦੁਨੀਆ ਦੇ ਵਿੱਚ ਆ ਚੁੱਕਿਆ, ਤਾਂ ਕਿਹੋ ਜਿਹਾ ਸੱਤੀ ਦਾ ਉਸ ਸਮੇਂ ਦਾ ਚਿਹਰਾ ਸੀ, ਕਿਹੋ ਜਿਹਾ ਉਸ ਸਮੇਂ ਮਾਹੌਲ ਸੀ, ਕਿਵੇਂ ਚੰਗਾ ਲੱਗਿਆ?
ਅਸ ਬਹੁਤ ਚੰਗਾ ਲੱਗਿਆ ਜੀ। ਐਂ ਲੱਗਦਾ ਸੀਗਾ ਵੀ ਬਸ ਪਰਮਾਤਮਾ ਨੇ ਜਿਹੜੀ ਗੱਲ ਸੀਗੀ ਸੁਣ ਲਈ।
ਹੂੰ
ਹੁਣ ਆਪਾਂ ਨੂੰ ਐਂ ਰਹਿੰਦਾ ਵੀ ਬਸ ਦਸ ਸਾਲਾਂ ਨੂੰ ਵੱਡਾ ਹੋਇਆ, ਦਸ ਸਾਲਾਂ ਨੂੰ ਸੂਹ ਆ ਜੂ ਉਹਨੂੰ, ਚੱਕ ਲੂ ਆਪਦਾ ਮਾਈਕ।
ਹੂੰ। ਵਾਹ ਜੀ ਵਾਹ। ਲੱਗਦਾ ਕਿ ਸੱਤੀ ਹਾਲੇ ਵੀ ਬਹੁਤ ਕੁਝ ਹੋਰ ਸਿਖਾਉਣ ਦੀ ਕੋਸ਼ਿਸ਼ ਕਰੂਗਾ, ਮਿਲਿਆ ਕਰੂਗਾ ਜਦ ਗੋਦੀ ਚੱਕਿਆ ਕਰੂ ਜਦ।
ਮਿਲਿਆ ਕਰਾਂਗੇ ਜੀ, ਆਪਾਂ ਕਹਾਂਗੇ ਵੀ ਹਾਂ
ਹੂੰ।
ਲੱਗਦੀ ਆ ਦੇਖੋ ਸਿੱਧੂ ਮੂਸੇਵਾਲੇ ਵਾਲੀ ਸੇਮ।
ਬ ਸਾਨੂੰ ਤਾਂ ਜੀ ਉਹੀ ਸੇਮ ਜਮਾਂ।
ਹੂੰ
ਹੁਣ ਵੀ ਜਦੋਂ ਦੇਖਦੇ ਹਾਂ ਫੋਨ 'ਚ ਵੀਡੀਓ ਆਉਂਦੀਆਂ ਨੇ, ਉਂਗਲਾਂ ਜਿਹੀਆਂ ਤਾਂ ਉਵੇਂ ਹੀ ਮਾਰਦਾ ਗਾ।
ਹੂੰ
ਅਤੇ ਦੇਖੋ ਪਰਮਾਤਮਾ, ਆਪਾਂ ਤਾਂ ਇਹ ਕਹਿੰਦੇ ਹਾਂ ਵੀ ਜੇ ਉਹੀ ਵਾਪਸ ਕੀਤਾ ਹੋਇਆ ਤਾਂ ਆਪਾਂ ਸਾਰੇ ਕੰਮ ਹੀ ਸੁੱਧ ਹੋ ਜਾਣਗੇ।
ਕਿਆ ਬਾਤ ਹੈ, ਬਿਲਕੁਲ ਬਿਲਕੁਲ। ਨਹੀਂ ਨਹੀਂ, ਬਹੁਤ ਵਧੀਆ ਗੱਲ ਆ। ਤੇ ਜਿਵੇਂ ਤੁਸੀਂ ਕਿਹਾ ਕਿ ਖੁਸ਼ੀ ਦਾ ਹਨਾ, ਪਿੰਡ ਨੂੰ ਇੱਕ ਮੌਕਾ ਮਿਲ ਗਿਆ ਦੁਬਾਰਾ ਖੁਸ਼ ਹੋਣ ਦਾ, ਤੇ ਕੀ ਲੱਗਦਾ ਲੱਗਦਾ ਕਿ ਹੋਰ ਇਸ ਤੋਂ ਵੀ ਬਿਹਤਰ ਤਰੀਕੇ ਨਾਲ ਜਿਹੜਾ ਦੁਨੀਆ ਦੇ ਵਿੱਚ ਆਪਣਾ ਨਾਮ
ਹਾਂਜੀ, ਬਹੁਤ ਜ਼ਿਆਦਾ ਜੀ। ਸਾਨੂੰ ਤਾਂ ਐਂ ਲੱਗਦਾ ਵੀ ਬਸ ਮਾੜਾ ਜਿਹਾ ਮੈਨੂੰ ਐਂ ਲੱਗ ਇੱਕ ਦੋ ਚਾਰ ਦੋ ਚਾਰ ਦਿਨ ਹੀ ਜਾਣ, ਦੋ ਚਾਰ ਦਿਨ ਹੀ ਜਾਂਦੇ ਹੈਗੇ ਵੀ ਲੱਗ ਜਾਣਗੇ ਅਖਾੜੇ ਖੂੜੇ ਵਾਧੂ ਆ ਆ ਜਾਣਗੇ ਪਿੰਡ 'ਚ।
ਵੀ ਪੈਰਾਂ 'ਤੇ ਖੜਾ ਹੋਣ ਦੋ। ਹੂੰ ਬਿਲਕੁਲ ਸਹੀ ਆ। ਤੇ ਸੱਤੀ, ਅਸੀਂ ਦੇਖਿਆ ਐਡਾ ਵੱਡਾ ਨਾਮ ਦਿੱਤਾ, ਇਹ ਅਫਸੋਸ ਨਹੀਂ ਹੋ ਰਿਹਾ ਕਿ ਸੱਤੀ ਇੱਕ ਗੁਮਨਾਮੀ ਦੀ ਜ਼ਿੰਦਗੀ ਜੀ ਰਿਹਾ, ਇੱਕ ਛੋਟੇ ਜਿਹੇ ਘਰ ਦੇ ਵਿੱਚ ਨਾ ਗੁਮਨਾਮੀ ਦੀ ਜ਼ਿੰਦਗੀ ਜੀ ਰਿਹਾ? ਜੇਕਰ ਕਾਸ਼ ਉਹ ਸਿੱਧੂ ਹੁੰਦਾ ਜਿਸ ਦਾ ਨਾਮ ਤੁਸੀਂ ਮੂਸੇਵਾਲਾ ਰੱਖਿਆ, ਤਾਂ ਸ਼ਾਇਦ ਅੱਜ ਕੁਝ ਗੱਲਾਂ ਹੋਰ ਹੋਣੀਆਂ ਸੀ।
ਹਾਂ ਜੀ, ਉਹ ਤਾਂ ਹੋਣੀ ਸੀਗੀਆਂ। ਆ ਵੈਸੇ ਇੱਥੇ ਆ ਮੇਰੇ ਲਾਗੇ ਘਰ ਦੇ ਲਾਗੇ ਥੋੜ੍ਹਾ ਜਿਹਾ ਗੰਦ ਵਗੈਰਾ ਹੀ ਸੀਗਾ, ਤਾਂ ਉਹ ਆਹ ਗੰਦਗੀ ਉਹੀ ਕੱਢ ਕੇ ਗਿਆ।
ਹੂੰ
ਆਪਾਂ ਤਾਂ ਐਂ ਕਹਿੰਦੇ ਹਾਂ ਵੀ ਪਰਮਾਤਮਾ ਹੈ ਨਾ।
ਕਿਆ ਬਾਤ ਹੈ। ਅੱਛਾ, ਫਿਰ ਨਾਟਕਾਂ ਚੱਲਿਆ ਉਰੇ ਵੀ?
ਹਾਂਜੀ ਹਾਂ ਜੀ, ਆਹ ਸਾਰਾ ਮੈਨੂੰ ਤਾਂ ਵੈਸੇ ਕਹਿ ਤੀ ਸੀਗੀ ਗੱਲ ਕੋਈ, ਮੈਨੂੰ ਕਹਿੰਦਾ ਕਹਿੰਦਾ ਇਹਨੂੰ ਢਾਹ ਦਿਓ ਅਤੇ ਕਹਿੰਦਾ ਮੈਂ ਜਾਣਾ ਮੇਰਾ ਕੰਮ ਹੈ।
ਹਾਂ, ਕਿਆ ਬਾਤ ਹੈ। ਇਹ ਕਹਿਤਾ ਸੀ, ਆਫਰ ਕਰਤੀ ਸੀ?
ਹਾਂ ਜੀ, ਆਹ ਔਫਰ ਕਰਤੀ ਸੀ। ਫਿਰ ਇੱਥੇ ਨਾ ਓਪਨ ਲੈਟਰਿੰਗਾਂ ਹੁੰਦੀਆਂ ਸੀਗੀਆਂ ਪਹਿਲਾਂ।
ਹਾਂਜੀ ਹਾਂ, ਦੇਖਿਆ ਮੈਂ, ਬਹੁਤ ਬੁਰਾ ਹਾਲ ਸੀ।
ਹਾਂਜੀ, ਅਤੇ ਵੈਸੇ ਆਹ ਉਹਦੀ ਬਣਾਈ ਹੋਈ ਹੈਗੀ, ਆਹ ਉਹਦੀ ਦੇਣ ਹੈਗੀ ਸਾਰੀ।
ਹੂੰ ਅੱਛਾ, ਸਾਹਿਬ ਆ ਸਾਰਾ ਸਾਫ ਵਗੈਰਾ ਸਾਰਾ ਉਹਨਾਂ ਨੇ ਕੀਤਾ,
ਆਹ ਸਾਰੀ ਪਾਰ ਪਾਰਕ ਦੇ ਵਿੱਚ ਆ ਪਾਰਕ ਦੀ ਨੀਂਹ ਪੱਥਰ ਉਹਨੇ ਧਰੀ ਹੋਈ ਹੈ।
ਰਸਤਾ ਵੀ ਉੱਥੋਂ ਦੀ ਹੈ ਨਾ।
ਸਾਰਾ ਕੁਛ ਉਹਨੇ ਕਰਿਆ ਹੋਇਆ ਯਾਰ, ਨੀਂਹ ਪੱਥਰ ਉਹਦੀ ਹੈ ਪਾਰਕ ਦੀ।
ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਯਾਰ ਜੇਕਰ ਸਿੱਧੂ ਹੁਣ ਹੁੰਦਾ।
ਮੇਰੇ ਭਾ ਦਾ ਤਾਂ ਮੈਨੂੰ ਐ ਵੀ ਆਹ ਨਰਕ ਚੋਂ ਕੱਢ ਗਿਆ, ਸਾਰਾ ਕੁਛ ਹੀ ਕਰ ਗਿਆ।
ਸਹੀ ਹੈ, ਸਹੀ ਹੈ। ਫਿਰ ਘਰੇ ਅਕਸਰ ਆ ਜਾਂਦਾ ਸੀ?
ਹਾਂ ਜੀ, ਉਰੇ ਖੜ੍ਹ ਜਾਂਦਾ ਸੀਗਾ।
ਹੂੰ ਮਾਤਾ ਨੂੰ ਮਿਲਦਾ ਹੋਊਗਾ।
ਹਾਂ, ਡੈਡੀ ਵੀ ਆ ਜਾਂਦੇ ਸੀਗੇ, ਉਹ ਵੀ ਇੱਥੇ ਖੜ੍ਹੇ ਰਹਿੰਦੇ ਜਦੋਂ ਆਉਂਦੇ ਪਾਰਕ 'ਚ, ਜਦੋਂ ਬਣਦੀ ਸੀ।
ਹੂੰ ਹੂੰ
ਵੈਸੇ ਹੁਣ ਵੀ ਆਪਾਂ ਨੂੰ ਜਿੱਥੇ ਵੀ ਮਿਲਦੇ ਆ ਵਿਚਾਰੇ।
ਸਤਿਕਾਰ ਆ।
ਹਾਂ।
ਨਹੀਂ, ਸੱਤੀ ਬਹੁਤ ਕੁਛ ਕਰ ਗਿਆ ਸੀ, ਦੇਖਿਆ ਬਹੁਤ ਗੰਦਗੀ ਹੁੰਦੀ ਸੀ, ਸਫਾਈ ਤਾਂ ਕਰ ਹੀ ਕਰ ਗਏ। ਇਹ ਲੱਗਦਾ ਕਿ ਸ਼ਾਇਦ ਜੇ ਅੱਜ ਸਿੱਧੂ ਹੁੰਦਾ ਵੱਡਾ, ਚਲ ਛੋਟਾ ਆ ਖੈਰ, ਅੱਗੇ ਹੋਰ ਵਧੀਆ ਤਰੀਕੇ ਨਾਲ ਹੋਊਗਾ, ਤੇ ਲੱਗਦਾ ਕਿ ਹਲੇ ਹੋਰ ਸ਼ਾਇਦ ਤਰੱਕੀ ਆਉਣੀ ਸੀ ਜਾਂ ਫਿਰ ਅੱਗੇ ਹੋਰ ਵਧੀਆ ਹੋਣਾ ਸੀ ਸੱਤੀ ਜਾਂ ਸੱਤੀ ਦੀ ਫੈਮਿਲੀ।
ਹਾਂਜੀ ਹਾਂਜੀ। ਬਾਈ ਵੈਸੇ ਪਰਮਾਤਮਾ ਨੇ ਹੈ ਨਾ ਜਦੋਂ ਉਹ ਹਾਂ ਵੀ ਆਪਾਂ ਨਾ ਤਾਂ ਹਜੇ ਤੱਕ ਕਿਸੇ ਤੋਂ ਮੰਗਣਾ, ਨਾ ਮੰਗ ਕੇ ਖਾਣਾ।
ਮਿਹਰ ਕੀਤੀ ਆ। ਬਿਲਕੁਲ ਬਿਲਕੁਲ, ਮਿਹਨਤ ਦੀ ਖਾਂਦੇ ਆ, ਮਿਹਨਤ ਖਾਣਾ,
ਆਪਾਂ ਤਾਂ ਸਿੱਧੂ ਵਾਲੇ ਅਸੂਲ ਹੀ ਨੇ ਵੀ ਮੰਗ ਕੇ ਕਿਸੇ ਤੋਂ ਖਾਣਾ ਨਹੀਂ, ਮਿਹਨਤ ਕਰਨੀ ਹੈ।
ਮਿਹਨਤ ਕਰਨਾ।
ਪਹਿਲਾਂ ਵੀ ਆਪਾਂ ਮਿਹਨਤ ਹੀ ਕਰਦੇ ਸੀਗੇ, ਹੁਣ ਵੀ ਆਪਾਂ ਮਿਹਨਤ ਹੀ ਕਰਦੇ ਹਾਂ।
ਹੂੰ ਹੂੰ
ਚਲੋ ਹੈ ਨਾ, ਐਕਸੀਡੈਂਟ ਹੋ ਗਿਆ ਸੀਗਾ ਮੇਰਾ ਅੱਖ ਦੇ।
ਦੁਕਾਨ ਛੱਡਤੀ ਸੀ ਹੈਂ?
ਹਾਂਜੀ ਹਾਂਜੀ, ਮੇਰੇ ਅੱਖ 'ਚ ਨਾ ਕੰਚ ਪੈ ਗਿਆ ਸੀਗਾ।
ਹੂੰ
ਕੰਚ ਪੈਣਾ ਕਰਕੇ ਫਿਰ ਮੇਰੀ ਨਿਗਾਹ ਥੋੜ੍ਹੀ ਜਿਹੀ ਘੱਟ ਹੋ ਗਈ ਸੀਗੀ।
ਹੂੰ
ਮੈਂ ਕੰਮ ਛੱਡਤਾ ਸੀ। ਆਪਾਂ ਤਾਂ ਮਿਹਨਤ ਦੀ ਕਮਾਈ ਕਰਕੇ ਖਾਣੀ ਹੈ, ਮਿਹਨਤ ਦੀ ਕਮਾਈ
ਹੂੰ ਬਿਲਕੁਲ।
ਦੇਖਣ ਵਾਲਾ ਵੀ ਕਹਿੰਦਾ। ਜੇ ਹੁਣ ਇੱਥੇ ਮੈਂ ਮੀਡੀਆ ਦੇ ਸਾਹਮਣੇ ਐ ਕਹੀ ਜਾਵਾਂ ਮੈਂ ਐਂ ਲੈਣਾ ਬਹੁਤ ਲੈਣਾ, ਅਗਲਾ ਆਖੂ ਯਾਰ ਮੀਡੀਆ ਦੇ ਸਾਹਮਣੇ ਹੋ ਕੇ ਮੰਗੀ ਜਾਂਦੇ ਨੇ, ਉਹਦਾ ਕੀ ਫਾਇਦਾ।
ਹੂੰ। ਨਾ ਨਾ ਨਾ, ਬਿਲਕੁਲ ਜੀ ਨਹੀਂ। ਅੱਜ ਤੱਕ ਬਹੁਤ ਸਾਰੀਆਂ ਇੰਟਰਵਿਊ ਸੱਤੀ ਦੀਆਂ ਹੋਈਆਂ ਨੇ, ਪਰ ਸੱਤੀ ਨੇ ਕਦੇ ਵੀ ਮਦਦ ਦੀ ਗੱਲ ਨਹੀਂ ਆਖੀ ਕਿ ਸਾਡੀ ਯਾਰ ਕੋਈ ਮਦਦ ਕੀਤੀ ਜਾਵੇ। ਪਰ ਸਿੱਧੂ ਨੇ, ਸ਼ੁਭਦੀਪ ਨੇ ਰਹਿੰਦੇ ਹੋਏ ਸੱਤੀ ਨੂੰ ਇਗਨੋਰ ਨਹੀਂ ਕੀਤਾ, ਕਿਉਂਕਿ ਨਾਮ ਵਰਲਡ ਵਾਈਡ ਦੇਣ ਵਾਲਾ ਸਿੱਧੂ ਮੂਸੇਵਾਲਾ ਇਹ ਦਾ ਸੱਤੀ ਸੀ। ਹੇਅਰ ਡਰੈਸਰ ਦੀ ਦੁਕਾਨ, ਜੋ ਨਾਈ ਦੀ ਦੁਕਾਨ ਅੱਡੇ ਦੇ ਵਿੱਚ ਪਿੰਡ ਦੇ ਵਿੱਚ ਕਰਦਾ ਸੀ, ਪਰ ਵਾਕਈ ਇਸ ਦੀ ਜਿਹੜੀ ਇੱਜ਼ਤ ਆ ਉਹ ਵਾਕਈ ਮੂਸੇਵਾਲਾ ਸਿੱਧੂ ਜਿਹੜਾ ਕਰਦਾ ਦਿਖਾਈ ਦਿੱਤਾ। ਇੱਕ ਨਰਕ ਭਰੀ ਜ਼ਿੰਦਗੀ ਸੱਤੀ ਦਾ ਪਰਿਵਾਰ ਜੀ ਰਿਹਾ ਸੀ, ਕਿਉਂਕਿ ਆਸ-ਪਾਸ ਦੇ ਵਿੱਚ ਜਿਹੜਾ ਹੈਗਾ ਪੰਚਾਇਤੀ ਜਗ੍ਹਾ ਹੋਣ ਕਰਕੇ ਅਕਸਰ ਰੂੜੀਆਂ ਤੇ ਗੰਦਗੀ ਸੀ। ਤਾਂ ਫਿਰ ਉਸਨੇ ਸਿੱਧੂ ਨੇ ਕੀ ਕੀਤਾ, ਇਸ ਦੇ ਲਈ ਉਨਾਹਠ ਗਿਆਰਾਂ ਫੇਰਿਆ, ਸਫਾਈ ਕੀਤੀ, ਨਾਲ ਹੀ ਪਾਰਕ ਬਣਾਇਆ ਤੇ ਨਾਲ ਹੀ ਇਸ ਵੀਰ ਦੇ ਘਰ ਦਾ ਰਸਤਾ ਤੇ ਇੱਟਾਂ ਤੇ ਗਲੀਆਂ ਬਣਾਈਆਂ, ਜੋ ਕਿ ਹੁਣ ਬੜਾ ਵਧੀਆ ਸਾਫ਼ ਸੁਥਰਾ ਦਿਖ ਰਿਹਾ। ਸ਼ਾਇਦ ਕਾਸ਼ ਜੇਕਰ ਉਹੀ ਸਿੱਧੂ ਮੂਸੇਵਾਲਾ ਹਾਲੇ ਵੀ ਹੁੰਦਾ ਤਾਂ ਸੱਤੀ ਨੂੰ ਕਿਤੇ ਦੀ ਕਿਤੇ ਜਿਹੜਾ ਹੈਗਾ ਪਹੁੰਚਾ ਦਿੰਦਾ। ਪਰ ਉਮੀਦਾਂ ਨੇ ਛੋਟੇ ਤੋਂ, ਲੱਗਦਾ ਕਿ ਸਿੱਖੋਗੇ, ਸਿਖਾਓਗੇ ਛੋਟੇ ਨੂੰ?
ਹਾਂ ਜੀ ਹਾਂ, ਉਮੀਦਾਂ ਤਾਂ ਰੱਖਾਂਗੇ, ਉਮੀਦਾਂ ਹੈ ਵੀ ਹੈ ਵੀ ਪਿੰਡ ਦਾ ਕੰਮ ਫੇਰ ਸਾਂਭਣ ਦੁਬਾਰੇ, ਕਿਉਂਕਿ ਪਿੰਡ ਦਾ ਕੰਮ ਸਾਂਭਣਗੇ, ਚੜ੍ਹਾਈ ਤਾਂ ਵੈਸੇ ਪਹਿਲੀ ਵਾਧੂ ਹੈ ਤਾਂ ਹੋਰ ਹੋ ਜੂ,
ਹੂੰ ਬਿਲਕੁਲ, ਕਿਆ ਬਾਤ ਹੈ। ਹੂੰ ਹੂੰ ਲੱਗਦਾ ਕਿ ਜਦ ਪੈਰਾਂ 'ਤੇ ਖੜਾ ਹੋਣ ਲੱਗਾ ਫਿਰ ਉਨਾਹਠ ਗਿਆਰਾਂ ਨੂੰ ਰੇਸਾਂ ਫਿਰ ਫਿਰ ਉਹੀ ਛੋਟਾ ਸਿੱਧੂ ਦਊਗਾ।
ਉਹ ਤਾਂ ਦੇ ਹੀ ਕਰੂਗਾ ਜੀ, ਉਹਦੇ 'ਚ ਦਿਆ ਕਰੂ ਨਾ।
ਹੂੰ ਬਿਲਕੁਲ। ਪਿੰਡ ਦੇ ਵਿੱਚ ਸੱਤੀ, ਜਿਵੇਂ ਤੁਸੀਂ ਕਹਿ ਰਹੇ, ਅਸੀਂ ਵੀ ਸੁਣਿਆ, ਕਹਿੰਦੇ ਯਾਰ ਵੱਡਾ ਜਿਹੜਾ ਸਿੱਧੂ ਸੀ ਨਾ, ਬੜਾ ਜਿੱਥੋਂ ਹੀ ਲੰਘਦਾ ਸੀ ਬਸ ਕਦੇ ਪੈਰੀ ਹੱਥ, ਕਦੇ ਸਤਿ ਸ਼੍ਰੀ ਅਕਾਲ ਮਾਸੀ ਤਾਈ।
ਉਹ ਤਾਂ ਜੀ ਪਤਾ ਕੀ ਹੈ ਜੀ, ਜੋ ਨ ਛੋਟਾ ਬੱਚਾ ਮਿਲ ਗਿਆ ਉਹਨੂੰ ਵੀ ਉਸੇ ਉਸ 'ਤੇ ਬੁਲਾਉਣਾ ਉਹਨੂੰ, ਬਜ਼ੁਰਗ ਮਿਲ ਗਿਆ ਕੋਈ ਆਪਣੇ ਵਰਗਾ ਮੁੰਡਾ ਮਿਲ ਗਿਆ ਉਹਨੂੰ ਵੀ, ਸਾਰਿਆਂ ਵਾਸਤੇ ਉਹਦਾ ਸਤਿਕਾਰ ਇੱਕੋ ਸੀਗਾ।
ਹੂੰ ਹੂੰ
ਜੋ ਚੱਪਲਾਂ 'ਚ ਆਉਂਦਾ ਉਹਦਾ ਤਾਂ ਬਾਹਲਾ ਜ਼ਿਆਦਾ ਕਰਦਾ ਸੀਗਾ। ਜੇ ਕੋਈ ਬਾ ਜਾਂ ਜੇ ਕੋਈ ਨੰਗੇ ਪੈਰੀਂ ਆ ਗਿਆ ਉਹਦਾ ਵੀ ਸਤਿਕਾਰ ਉਹਨੇ ਉਹਨਾਂ, ਕਿਉਂਕਿ ਬੂਟਾਂ ਵਾਲਿਆਂ ਨਾਲੋਂ ਵੱਧ ਉਹਨਾਂ ਦਾ ਕਰਨਾ ਸੀਗਾ, ਚੱਪਲਾਂ ਵਾਲਿਆਂ ਦਾ।
ਗੱਗੂ ਗੱਗੂ ਹੀ ਹੁੰਦੀ ਸੀ। ਹੂੰ
ਐਂ ਨਹੀਂ ਸੀਗਾ ਵੀ ਬੰਦੇ ਨੂੰ ਇਹ ਗੱਲ ਨਹੀਂ ਸੀਗੀ ਵੀ ਮੈਂ ਐਡਾ ਫੇਮਸ ਹੋ ਰਿਹਾ, ਮੈਂ ਤਾਂ ਹੈ ਹੀ ਨਹੀਂ ਸੀਗੀ,
ਹੂੰ ਸਹੀ ਆ,
ਮੈਂ ਤਾਂ ਉਹ ਬੰਦੇ ਦੇ ਵਿੱਚ ਹੈ ਨਹੀਂ ਸੀਗੀ, ਕਿਉਂਕਿ ਸਾਡਾ ਸਾਰਾ ਪਿੰਡ ਤਾਂਹੀਓ ਬਈ
ਬਿਲਕੁਲ।
ਨਹੀਂ ਅਗਲਾ ਕਹਿ ਦਿੰਦਾ ਹੋ ਹੋ ਗਿਆ ਤਾਂ ਹੋ ਗਿਆ, ਅਗਲਾ ਇਹ ਸੋਚਦਾ ਸਾਡਾ ਸਾਰਾ ਪਿੰਡ ਅਫਸੋਸ ਸੀ।
ਸਿੱਧੂ ਸਿੱਧੂ ਕਰਦਾ ਸੀ। ਬਿਲਕੁਲ ਬਿਲਕੁਲ। ਜੇ ਵਿਆਹ ਵੀ ਹੁੰਦਾ ਤਾਂ ਉਹ ਵੀ ਖੁਸ਼ੀ ਖੁੱਲ੍ਹ ਕੇ ਨਹੀਂ ਅਗਲਾ ਮਨਾਉਂਦਾ ਸੀ ਵੀ ਯਾਰ ਨਹੀਂ ਸਾਡਾ ਸਿੱਧੂ ਚਲਾ ਗਿਆ ਸੀ, ਹੈ ਨਾ।
ਨਾ ਨਾ ਜੀ, ਨਾ ਨਾ ਨਾ। ਵੈਸੇ ਐਂ ਸੋਚਦੇ ਰਹਿੰਦੇ ਵੀ ਜੇ ਹੁਣ ਕਿਉਂ ਮੋਬਾਇਲਾਂ 'ਤੇ ਚੱਲਦੇ ਸੀ ਪ੍ਰੋਗਰਾਮ, ਚੱਲ ਮਾਂ ਪਿਓ ਨੇ ਵੀ ਦੇਖਦੇ ਸੀਗੇ, ਤਾਂ ਪਿੰਡ ਦੇ ਵਿੱਚ ਐਂ ਜੇ ਰਹਿੰਦਾ ਸੀਗਾ ਵੀ ਯਾਰ ਡੀ ਜੇ ਲਾਈ ਬੈਠੇ ਆ, ਗਾਣੇ ਚੱਲੀ ਜਾਂਦੇ ਉਹਦੇ, ਤਾਂ ਮਾਂ ਪਿਓ ਦੇ ਦਿਲ 'ਚ ਵੀ ਕੀ ਵੱਜਦੀ ਹੋਊਗੀ, ਬਸ ਇਹੀ ਉਹ ਸੀਗਾ।
ਹੂੰ ਹੂੰ ਬਿਲਕੁਲ, ਦੁੱਖ ਸੀ।
ਹੁਣ ਦੁਬਾਰੇ ਖੁਸ਼ੀ ਤਾਂ ਹੁਣ ਤਾਂ ਸਿੱਧੂ ਦੀ ਚੱਲਦੀ ਹੈ ਜੀ, ਹੁਣ ਤਾਂ ਸਿੱਧੂ ਦੀ ਚੱਲਿਆ ਫੁੱਲ ਚੱਲਿਆ ਕਰੂਗੀ।
ਹੁਣ ਤਾਂ ਚਾਹੇ ਬਹਾਨਾ ਕੋਈ ਹੋਵੇ ਪਰ ਖੁਸ਼ੀ ਤਾਂ ਸਿੱਧੂ ਦੀ ਹੋਊਗੀ। <laughs> ਬਿਲਕੁਲ ਬਿਲਕੁਲ,
ਹੁਣ ਤਾਂ ਐਂ ਰਿਹਾ ਕਰੂਗਾ ਵੀ ਬਸ ਦੁਬਾਰੇ ਹੈਗਾ ਗਾ, ਹੁਣ ਚੱਕਰ ਹੀ ਕੋਈ ਨਹੀਂ, ਸੁਣ ਲਓ ਜਿਹੜਾ ਕੁਛ ਸੁਣਨਾ।
ਸਹੀ ਹੈ, ਸਹੀ ਹੈ। ਗੇੜਾ ਮਾਰ ਲੈਣਾ ਉੱਧਰ ਹਵੇਲੀ 'ਚ?
ਹਾਂ ਵਗ ਜਾਂਦੇ ਜੀ, ਵਗ ਜਾਂਦੇ ਲੰਘਦੇ ਟੱਪਦੇ।
ਹੂੰ
ਵੈਸੇ ਜਦੋਂ ਜਨਮ ਲੈਤਾ ਸੀਗਾ ਉਹਦੇ ਬਾਗੇ ਸੀਗੇ ਜੀ।
ਕਿਆ ਬਾਤ, ਵਾਹ ਜੀ ਵਾਹ, ਚਲੋ ਵਧੀਆ,
ਚੱਲੇ ਭੰਗੜੇ ਭੁੰਗੜੇ ਪਾਏ ਲੋਕਾਂ ਨੇ ਵਾਧੂ ਪੂਰੀ।
ਵਾਹ ਜੀ ਵਾਹ, ਪੂਰੀ ਖੁਸ਼ੀ ਮਨਾਈ ਹੈ।
ਆਪਾਂ ਤਾਂ ਐਂ ਲੱਗਦਾ ਵੀ ਪਰਮਾਤਮਾ ਹੀ ਮਿਲ ਗਿਆ ਸਭ ਕੁਛ।
ਨਹੀਂ ਨਹੀਂ, ਬਹੁਤ ਵੱਡੀ ਗੱਲ ਆ ਜੀ। ਦੱਸ ਦਈਏ ਕਿ ਇਹ ਸਤਿੰਦਰ, ਸਤਿੰਦਰ ਉਰਫ ਸੱਤੀ ਹੈ ਨਾ ਵੀਰ, ਸਤਵਿੰਦਰ, ਸਤਵਿੰਦਰ ਸਤਨਾਮ ਸਿੰਘ, ਪੂਰਾ ਨਾਮ ਸਤਨਾਮਾ ਵੀਰ ਦਾ, ਪਰ ਸੱਤੀ ਦੇ ਨਾਂ ਨਾਲ ਫੇਮਸ ਆ ਵੀਰ।
ਸਤਨਾਮ ਜੀ, ਸਤਨਾਮ ਸੱਤੀ।
ਤੇ ਜੋ ਪਿੰਡ ਦੇ ਵਿੱਚ ਦੁਕਾਨ ਕਰਦਾ ਸੀ ਕਟਿੰਗ ਦੀ, ਤੇ ਜਿੱਥੇ ਗੱਗੂ ਉਰਫ ਸਿੱਧੂ ਮੂਸੇਵਾਲਾ ਜਿਹੜਾ ਅਕਸਰ ਆਇਆ ਕਰਦਾ ਸੀ, ਸ਼ੁਭਦੀਪ ਆਇਆ ਕਰਦਾ ਸੀ, ਤੇ ਨਾਮ ਵੀਰ ਨੇ ਦਿੱਤਾ ਵਰਲਡ ਵਾਈਡ ਫੇਮਸ ਜਿਹੜਾ ਹੈਗਾ ਵੀਰ ਨੇ ਨਾਮ ਦਿੱਤਾ। ਤੇ ਉਸ ਦਾ ਦੇਣ ਇੰਨਾ ਸੀ ਕਿ ਇਸ ਨੂੰ ਬਹੁਤ ਸਾਰੀਆਂ ਆਫਰਾਂ ਦਿੱਤੀਆਂ ਸੀ ਸੱਤੀ ਨੂੰ ਕਿ ਤੂੰ ਯਾਰ ਆਪਣਾ ਘਰ ਬਣਾ ਲਾ, ਜੋ ਮਰਜ਼ੀ ਕਰ, ਹੈ ਨਾ। ਬੜੀ ਮਦਦ ਕੀਤੀ ਆ, ਰੀਲਾਂ ਵੀ ਪਾਈਆਂ, ਇੰਸਟਾ 'ਤੇ ਵੀ ਪੋਸਟਾਂ ਪਾਈਆਂ, ਬੜਾ ਕੁਝ ਕੀਤਾ ਸੀ। ਸ਼ਾਇਦ ਜੇਕਰ ਉਦੋਂ ਤੱਕ ਹੁਣ ਤੱਕ ਹੁੰਦਾ ਤਾਂ ਸੱਤੀ ਨਾਲ ਹੋਣਾ ਸੀ, ਬਹੁਤ ਕੁਝ ਹੋਣਾ ਸੀ। ਪਰ ਉਹ ਛੋਟਾ ਸ਼ੁਭਦੀਪ ਜਿਹੜਾ ਹੈਗਾ ਔਰ ਸਿੱਧੂ ਮੂਸੇਵਾਲਾ ਫਿਰ ਹਵੇਲੀ ਦੇ ਵਿੱਚ ਆਇਆ, ਉਮੀਦਾਂ ਫਿਰ ਲੋਕਾਂ ਦੀਆਂ ਜਾਗੀਆਂ ਨੇ, ਫਿਰ ਲੋਕ ਜਸ਼ਨਾਂ ਦੇ ਰੂਪ ਦੇ ਵਿੱਚ ਹੁਣ ਖੁਸ਼ੀਆਂ ਮਨਾਉਣਾ ਸ਼ੁਰੂ ਕਰ ਦਿੱਤੀਆਂ ਨੇ। ਕਿਉਂਕਿ ਪਹਿਲਾਂ ਪਿੰਡ ਦੇ ਵਿੱਚ ਜੇਕਰ ਵਿਆਹ ਸ਼ਾਦੀ ਵੀ ਹੁੰਦੀ ਸੀ, ਕੋਈ ਖੁਸ਼ੀ ਵੀ ਹੁੰਦੀ ਸੀ, ਤਾਂ ਵੀ ਉਹ ਬਸ ਇੱਕ ਮਜਬੂਰੀ ਤਹਿਤ ਉਹ ਵਿਆਹ ਸ਼ਾਦੀ ਦੇ ਵਿੱਚ ਖੁਸ਼ੀ ਮਨਾਉਂਦੇ ਸੀ। ਪਰ ਹੁਣ ਉਹਨਾਂ ਨੂੰ ਬਹਾਨਾ ਮਿਲ ਗਿਆ, ਕਿਉਂਕਿ ਉਹਨਾਂ ਦਾ ਆਪਣਾ ਸ਼ੁਭਦੀਪ ਸਿੱਧੂ ਮੂਸੇਵਾਲਾ ਛੋਟਾ ਜਿਹੜਾ ਉਹ ਫਿਰ ਇਸ ਹਵੇਲੀ, ਇਸ ਪਿੰਡ ਦੇ ਵਿੱਚ, ਮੂਸੇਵਾਲਾ ਦੇ ਵਿੱਚ ਆ ਚੁੱਕਿਆ ਤੇ ਖੁਸ਼ੀ ਬਿਹਤਰ ਹੈ। ਤੇ ਜੋ ਵੀਰ ਸਤਨਾ, ਜੋ ਵੀਰ ਸੱਤੀ ਆ, ਜੋ ਗੁਮਨਾਮੀ ਦੀ ਜ਼ਿੰਦਗੀ ਜੀ ਰਿਹਾ ਸੀ, ਇਸ ਨੂੰ ਫਿਰ ਚਾਅ ਚੜਿਆ, ਫਿਰ ਖੁਸ਼ੀ ਹੋਈ ਆ, ਕਿਉਂਕਿ ਜੋ ਇਸਨੇ ਸੋਚਿਆ ਸੀ ਸਿੱਧੂ ਮੂਸੇਵਾਲੇ ਬਾਰੇ, ਉਹ ਹੁਣ ਇਹਨਾਂ ਦੀ ਅੱਖ ਅੱਖਾਂ ਦੇ ਵਿੱਚ ਸਾਹਮਣੇ ਫਿਰ ਉਹ ਚੀਜ਼ਾਂ ਮੁਕੰਮਲ ਪੂਰੀਆਂ ਹੁੰਦੀਆਂ ਨਜ਼ਰ ਆਉਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਹੁਣ ਜੇਕਰ ਇੰਤਜ਼ਾਰ ਹੈ ਦੁਨੀਆ ਨੂੰ, ਇਸ ਪਿੰਡ ਨੂੰ, ਸੱਤੀ ਨੂੰ, ਤਾਂ ਸਿਰਫ ਮਾਤਾ ਪਿਤਾ ਨੂੰ ਤਾਂ ਸਿਰਫ ਇਸ ਗੱਲ ਦਾ ਇੰਤਜ਼ਾਰ ਹੈ ਕਿ ਆਖਰ ਸਿੱਧੂ ਮੂਸੇਵਾਲਾ ਛੋਟਾ ਕਦੋਂ ਪੈਰਾਂ ਤੇ ਚੱਲੇਗਾ, ਕਦੋਂ ਦੌੜੇਗਾ, ਕਦੋਂ ਫਿਰੇਗਾ, ਕਦੋਂ ਪਿੰਡਾਂ ਦੇ ਵਿੱਚ ਦੁਬਾਰਾ ਤੋਂ ਗੇੜੇ ਕੱਢੇਗਾ, ਕਦੋਂ ਉਨਾਹਠ ਗਿਆਰਾਂ ਨੂੰ ਰੇਸਾ ਦੇਗਾ, ਕਦੇ ਉਸ ਦੇ ਉੱਪਰ ਬੈਠੇਗਾ, ਕਦੋਂ ਖੇਤਾਂ ਵਿੱਚ ਦੁਬਾਰਾ ਹਲ ਵਾਹੁੰਦਾ ਦਿਖਾਈ ਦੇਵੇਗਾ, ਕਦੋਂ ਗਾਉਂਦਾ ਦਿਖਾਈ ਦੇਵੇਗਾ। ਇਸ ਦਾ ਇੰਤਜ਼ਾਰ ਆ, ਉਹ ਇੰਤਜ਼ਾਰ ਹਾਲੇ ਕਰਨਾ ਪੈਣਾ, ਦੇਖਣਾ ਹੋਵੇਗਾ ਕਿ ਕਿੰਨਾ ਕੁ ਹਾਲੇ ਇੰਤਜ਼ਾਰ ਹੋਰ ਹੁੰਦਾ ਤੇ ਲੋਕਾਂ ਦੀ ਜਿਹੜੀ ਉਮੀਦਾਂ ਨੇ, ਜੋ ਲੋਕ ਹਾਲੇ ਵੀ ਇੰਤਜ਼ਾਰ ਦੇ ਵਿੱਚ ਨੇ, ਕਦੋਂ ਪੂਰਾ ਹੁੰਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਮਾਨਸਾ ਮੂਸਾ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।